ਚੀਜ਼ ਦਿਖਾਉਣੇ ਆ ਜੀ। ਅੱਜ ਤੱਕ ਜਿਵੇਂ ਤੁਸੀਂ ਵੀ ਸੁਣਿਆ ਹੋਊਗਾ ਤੇ ਮੈਂ ਵੀ ਇਹ ਸੁਣਿਆ ਸੀ, ਜਿਹੜਾ ਸੂਰਜਮੁਖੀ ਆ ਉਹਨੂੰ ਇੱਕ ਫੁੱਲ ਹੀ ਲੱਗਦਾ ਤੇ ਉਹਦਾ ਮੂੰਹ ਜਿਹੜਾ ਸੂਰਜ ਵੱਲ ਹੁੰਦਾ, ਇਸੇ ਲਈ ਉਹਨੂੰ ਸੂਰਜਮੁਖੀ ਕਹਿੰਦੇ ਆ ਆਪਾਂ। ਤੇ ਇਹ ਜਿਹੜਾ ਪੌਦਾ ਦੇਖੋ ਹੁਣ, ਇਹ ਕੁਦਰਤ ਦਾ ਕ੍ਰਿਸ਼ਮਾ ਦੇਖੋ। ਇਸ ਪੌਦੇ ਨੂੰ ਤਕਰੀਬਨ ਪੰਜ ਸੱਤ ਫਲ, ਮਤਲਬ ਜਿਹੜੇ ਫੁੱਲ ਹੈਗੇ ਆ ਹੁਣ ਲੱਗੇ ਹੋਏ ਆ। ਆਹ ਧਾਮੇ ਜਿੱਡਾ ਫੁੱਲ ਇੱਕ ਲੱਗਿਆ ਹੋਇਆ ਦੇਖੋ ਤੁਸੀਂ ਪੂਰਾ। ਔਰ ਇਹਦਾ ਹੁਣ ਸੂਰਜ ਇਹਦੀ ਬੈਕ ਸਾਈਡ ਤੇ ਆ ਤੇ ਫਲ ਜਿਹੜਾ ਫੁੱਲ ਹੈਗਾ ਉਹਦਾ ਇੱਧਰ ਵੀ ਮੂੰਹ ਆ, ਉਸ ਸਾਈਡ ਵੀ ਮੂੰਹ ਆ, ਹਰ ਜਗ੍ਹਾ ਤੇ ਮੂੰਹ ਆ। ਔਰ ਇਹ ਪੌਦਾ ਜਿਹੜਾ ਇਸ ਤੋਂ ਪਹਿਲਾਂ ਜਿਹੜੇ ਪੌਦੇ ਮੇਰੇ ਕੋਲ ਲੱਗੇ ਤਕਰੀਬਨ ਦੋ ਸੌ ਸੈਂਤੀ ਸੈਂਤੀ ਫੁੱਲ ਇੱਕ ਪੌਦੇ ਨੂੰ ਲੱਗੇ ਆ ਜੀ। ਤੁਸੀਂ ਦੇਖੋ, ਇਹ ਨਵਾਂ ਤਜਰਬਾ ਕਹਿ ਲਓ ਜਾਂ ਨਵੀਂ ਇੱਕ ਕੁਦਰਤ ਦੀ ਉਹ ਕਹਿ ਲਓ ਕ੍ਰਿਸ਼ਮਾ ਕਹਿ ਲਓ, ਕੁਦਰਤੀ ਚੀਜ਼ਾਂ ਦੇ ਸਕਦੇ ਆ ਇਹਨੂੰ ਫਲ। ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਜਿਹੜੇ ਇਹਨੂੰ ਲੱਗੇ ਹੋਏ ਨੇ।
ਬਾਈ, ਕਿੰਨੇ ਲੱਗਦੇ ਆ ਇਹਨੂੰ ਫੁੱਲ ਹੁਣ?
ਇਹ ਗਿਣਤੀ ਤਾਂ ਹੈ ਨਹੀਂ ਜੀ, ਮੈਂ ਦੱਸਿਆ ਉਦੋਂ ਇੱਕ ਪੌਦੇ ਦੀ ਅਸੀਂ ਕਾਊਂਟ ਕੀਤੀ ਸੀ, ਦੋ ਸੌ ਸੈਂਤੀ ਅਠੱਤੀ ਫੁੱਲ ਸੀਗੇ, ਬਾਈ ਨੇ ਗਿਣੇ ਸੀਗੇ। ਤੇ ਇਹਨੂੰ ਹੁਣ ਤਕਰੀਬਨ ਤੁਸੀਂ ਦੇਖੋ ਵੀ ਇਹਨੂੰ ਦਸ ਪੰਦਰਾਂ ਤਾਂ ਲੱਗੇ ਹੀ ਪਏ ਆ ਜੀ। ਆ ਛੋਟੇ ਛੋਟੇ ਆ ਸਾਰੇ ਫੁੱਲ ਹੀ ਨਿਕਲਣਗੇ ਜਿੰਨੇ ਵੀ ਆ। ਆਹ ਦੇਖੋ, ਆ ਸਾਰੇ, ਹਾਂ, ਇਹ ਸਾਰੇ ਫਲਾਵਰ ਹੈ ਜੀ।
ਨਹੀਂ, ਆਹ ਜਿਹੜੀ ਇਹਦੀ ਫਲਾਵਰਿੰਗ।
ਆਹ ਦੇਖੋ, ਨੀਚੇ ਵੀ ਆ ਸਾਰੇ ਫਲਾਵਰ ਆ, ਉਦੋਂ ਨੀਚੇ ਵੀ ਫਲਾਵਰ ਆ, ਸਾਰੇ ਫਲਾਵਰਿੰਗ ਆ। ਆ ਛੋਟੇ ਜਿਹੇ ਪੌਦੇ ਤੇ ਦੇਖੋ ਤਕਰੀਬਨ ਸੱਤ ਅੱਠ।